ਅੱਜ ਇਲੈਕਸ਼ਨ ਹੋਣ ਜਾ ਰਹੀ ਚੀਫ ਖਾਲਸਾ ਦੀਵਾਨ ਦੀ ਔਰ ਸ਼ਾਮ ਪੰਜ ਵਜੇ ਤੱਕ, ਸਾਢੇ ਦਸ ਤੋਂ ਲੈ ਕੇ ਪੰਜ ਵਜੇ ਤੱਕ VOTING ਹੋਏਗੀ। ਚਾਰ ਸੌ ਅਠਾਸੀ ਮੈਂਬਰ ਨੇ। ਕਾਨਪੁਰ ਤੋਂ, ਦਿੱਲੀੋਂ, ਬੰਬੇ ਤੋਂ, ਚੰਡੀਗੜ੍ਹ, ਜਲੰਧਰ, ਲੁਧਿਆਣਾ, ਸਾਰੇ ਸ਼ਹਿਰਾਂ ਤੋਂ ਲੋਕ ਆਏ ਹੋਏ ਨੇ, ਵੋਟਰ ਆਏ ਹੋਏ ਨੇ ਸਾਡੇ ਮੈਂਬਰ ਜਿਹੜੇ ਨੇ। ਔਰ ਮੈਨੂੰ ਉਮੀਦ ਹੈ ਕਿ ਉਹ ਆਪਣੇ ਦਿਮਾਗ ਔਰ ਦਿਲੋਂ ਸੋਚ ਕੇ ਵੋਟ ਪਾਉਣਗੇ ਔਰ ਅ, ਜਿਹੜੇ ਜਿਹੜੀ ਬੈਸਟ ਟੀਮ ਹੈ, ਜਿਹਨੂੰ ਪ੍ਰਮਾਤਮਾ ਚਾਹੇਗਾ, ਉਹ ਟੀਮ ਜਿੱਤ ਜਾਵੇ। ਮੇਰੀ ਪ੍ਰਮਾਤਮਾ ਬਸ ਇਹ ਅਰਦਾਸ ਹੈ ਕਿ ਸੱਚ ਦੀ ਜਿੱਤ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਸਰ।
ਦੋ ਉਮੀਦਵਾਰ ਨੇ, ਦੋ ਉਮੀਦਵਾਰ ਨੇ ਆਮੋ ਸਾਹਮਣੇ।
ਇੱਕ ਮਿੰਟ, ਇੱਕ ਮਿੰਟ।
ਦੇਖੋ ਕਿਹਨੂੰ ਕਿਹਨੂੰ ਪਰਮਾਤਮਾ ਜਿੱਤ ਬਖਸ਼ੋ, ਜਿੱਤ।
ਸੋ ਕਿੰਨੇ ਕੁੱਲ ਮੈਂਬਰ ਨੇ ਚੀਫ ਖਾਲਸਾ ਦੀਵਾਨ ਦੇ ਤੇ ਕਿੰਨ- ਕਿੰਨੀ ਕੁ ਵੋਟਿੰਗ ਹੋ ਰਹੀ?
ਉਹ ਇਹ ਚਾਰ ਮੇਰੇ ਨਵੇਂ ਚਾਰ ਸੌ ਬਾਨਵੇਂ,
ਚਾਰ ਸੌ ਬਾਨਵੇਂ ਜੀ।
ਚਾਰ ਸੌ ਬਾਨਵੇਂ।
ਚਾਰ ਸੌ ਤੋਂ ਪੰਜ ਸੌ, ਚਾਰ ਸੌ ਪੰਜ ਸੌ ਦੇ ਦਰਮਿਆਨ। ਪਤਾ ਨਹੀਂ ਆਉਂਦੇ ਕਿੰਨੇ ਆ ਵਿੱਚੋਂ, ਕਈ ਆਉਣੇ ਵੀ ਜਾਂ ਦੂਰ ਤੇ ਆ, ਆਉਂਦੇ ਆ, ਨਹੀਂ ਆਉਂਦੇ, ਪਰ ਫਿਰ ਵੀ ਇਲੈਕਸ਼ਨ ਨੇ ਚਾਰ ਸੌ ਤੱਕ ਤੇ ਆ ਜਾਣਾ।
ਲੰਮੇ ਅਰਸੇ ਤੁਸੀਂ ਵੀ ਇਸ ਸੰਸਥਾ ਵਿੱਚ ਰਹੇ ਜੇ ਤੇ ਸੇਵਾ ਜਿਹੜੀ ਹੈ ਉਹ ਕਿਸ ਢੰਗ ਨਾਲ ਹੋ ਰਹੀ ਹੈ ਹੁਣ?
ਹੈਂ?
ਕੀ ਲੱਗਦਾ ਹੈ ਕਿ ਬਦਲਾਵ ਦੀ ਲੋੜ ਹੈ ਕਿ ਜਿਸ ਜਿਸ ਸੰਸਥਾ ਵਿੱਚ ਸਮਾਨ
ਨਹੀਂ, ਸੇਵਾ ਤੇ ਸਾਰੇ ਤਾਂ ਆਪਣੀ ਵੱਲੋਂ ਚੰਗੀ ਕਰਦੇ, ਜਿਹੜੇ ਉਲਟ ਉਹ ਵੀ ਕਰਦੇ ਆ। ਇਹ ਨਹੀਂ ਕਿਸੇ ਦੇ ਉਲਟ ਮੈਂ ਕਹਾਂ, ਸਾਰੇ ਚੰਗੇ ਸੇਵਾ ਕਰਦੇ ਆ। ਗਰੁੱਪ ਦੋ ਬਣ ਜਾਂਦੇ ਆ, ਆਹਮੋ ਸਾਹਮਣੇ ਖਲੋਂਦੇ, ਜਿਹੜਾ ਜਿ- ਜਿਹੜਾ ਜਿੱਤ ਜੂਗਾ ਉਹ ਸੇਵਾ ਕਰ ਦੂਗਾ।
ਜੇ ਸੰਗਤ ਜਿਹਨੂੰ ਜਿਤਾ ਦੇ, ਸੰਗਤ ਤੇ ਨਿਰਭਰ ਹੈ।
ਨੋ ਕਮੈਂਟਸ ਐਨੀ ਅਗੇਂਸਟ ਐਨੀਬੋਡੀ, ਸਿੱਧੀ ਗੱਲ ਐਵੇਂ ਗੱਲ।
ਹਾਂਜੀ, ਕਿਸੇ ਦੇ ਉਲਟ ਨਹੀਂ।
ਅੱਜ ਇਲੈਕਸ਼ਨ ਹੋਣ ਜਾ ਰਹੀ ਚੀਫ ਖਾਲਸਾ ਦੀਵਾਨ ਦੀ ਔਰ ਸ਼ਾਮ ਪੰਜ ਵਜੇ ਤੱਕ, ਸਾਢੇ ਦਸ ਤੋਂ ਲੈ ਕੇ ਪੰਜ ਵਜੇ ਤੱਕ VOTING ਹੋਏਗੀ। ਚਾਰ ਸੌ ਅਠਾਸੀ ਮੈਂਬਰ ਨੇ। ਕਾਨਪੁਰ ਤੋਂ, ਦਿੱਲੀੋਂ, ਬੰਬੇ ਤੋਂ, ਚੰਡੀਗੜ੍ਹ, ਜਲੰਧਰ, ਲੁਧਿਆਣਾ, ਸਾਰੇ ਸ਼ਹਿਰਾਂ ਤੋਂ ਲੋਕ ਆਏ ਹੋਏ ਨੇ, ਵੋਟਰ ਆਏ ਹੋਏ ਨੇ ਸਾਡੇ ਮੈਂਬਰ ਜਿਹੜੇ ਨੇ। ਔਰ ਮੈਨੂੰ ਉਮੀਦ ਹੈ ਕਿ ਉਹ ਆਪਣੇ ਦਿਮਾਗ ਔਰ ਦਿਲੋਂ ਸੋਚ ਕੇ ਵੋਟ ਪਾਉਣਗੇ ਔਰ ਅ, ਜਿਹੜੇ ਜਿਹੜੀ ਬੈਸਟ ਟੀਮ ਹੈ, ਜਿਹਨੂੰ ਪ੍ਰਮਾਤਮਾ ਚਾਹੇਗਾ, ਉਹ ਟੀਮ ਜਿੱਤ ਜਾਵੇ। ਮੇਰੀ ਪ੍ਰਮਾਤਮਾ ਬਸ ਇਹ ਅਰਦਾਸ ਹੈ ਕਿ ਸੱਚ ਦੀ ਜਿੱਤ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਸਰ।
ਦੋ ਉਮੀਦਵਾਰ ਨੇ, ਦੋ ਉਮੀਦਵਾਰ ਨੇ ਆਮੋ ਸਾਹਮਣੇ।
ਇੱਕ ਮਿੰਟ, ਇੱਕ ਮਿੰਟ।
ਦੇਖੋ ਕਿਹਨੂੰ ਕਿਹਨੂੰ ਪਰਮਾਤਮਾ ਜਿੱਤ ਬਖਸ਼ੋ, ਜਿੱਤ।
ਸੋ ਕਿੰਨੇ ਕੁੱਲ ਮੈਂਬਰ ਨੇ ਚੀਫ ਖਾਲਸਾ ਦੀਵਾਨ ਦੇ ਤੇ ਕਿੰਨ- ਕਿੰਨੀ ਕੁ ਵੋਟਿੰਗ ਹੋ ਰਹੀ?
ਉਹ ਇਹ ਚਾਰ ਮੇਰੇ ਨਵੇਂ ਚਾਰ ਸੌ ਬਾਨਵੇਂ,
ਚਾਰ ਸੌ ਬਾਨਵੇਂ ਜੀ।
ਚਾਰ ਸੌ ਬਾਨਵੇਂ।
ਚਾਰ ਸੌ ਤੋਂ ਪੰਜ ਸੌ, ਚਾਰ ਸੌ ਪੰਜ ਸੌ ਦੇ ਦਰਮਿਆਨ। ਪਤਾ ਨਹੀਂ ਆਉਂਦੇ ਕਿੰਨੇ ਆ ਵਿੱਚੋਂ, ਕਈ ਆਉਣੇ ਵੀ ਜਾਂ ਦੂਰ ਤੇ ਆ, ਆਉਂਦੇ ਆ, ਨਹੀਂ ਆਉਂਦੇ, ਪਰ ਫਿਰ ਵੀ ਇਲੈਕਸ਼ਨ ਨੇ ਚਾਰ ਸੌ ਤੱਕ ਤੇ ਆ ਜਾਣਾ।
ਲੰਮੇ ਅਰਸੇ ਤੁਸੀਂ ਵੀ ਇਸ ਸੰਸਥਾ ਵਿੱਚ ਰਹੇ ਜੇ ਤੇ ਸੇਵਾ ਜਿਹੜੀ ਹੈ ਉਹ ਕਿਸ ਢੰਗ ਨਾਲ ਹੋ ਰਹੀ ਹੈ ਹੁਣ?
ਹੈਂ?
ਕੀ ਲੱਗਦਾ ਹੈ ਕਿ ਬਦਲਾਵ ਦੀ ਲੋੜ ਹੈ ਕਿ ਜਿਸ ਜਿਸ ਸੰਸਥਾ ਵਿੱਚ ਸਮਾਨ
ਨਹੀਂ, ਸੇਵਾ ਤੇ ਸਾਰੇ ਤਾਂ ਆਪਣੀ ਵੱਲੋਂ ਚੰਗੀ ਕਰਦੇ, ਜਿਹੜੇ ਉਲਟ ਉਹ ਵੀ ਕਰਦੇ ਆ। ਇਹ ਨਹੀਂ ਕਿਸੇ ਦੇ ਉਲਟ ਮੈਂ ਕਹਾਂ, ਸਾਰੇ ਚੰਗੇ ਸੇਵਾ ਕਰਦੇ ਆ। ਗਰੁੱਪ ਦੋ ਬਣ ਜਾਂਦੇ ਆ, ਆਹਮੋ ਸਾਹਮਣੇ ਖਲੋਂਦੇ, ਜਿਹੜਾ ਜਿ- ਜਿਹੜਾ ਜਿੱਤ ਜੂਗਾ ਉਹ ਸੇਵਾ ਕਰ ਦੂਗਾ।
ਜੇ ਸੰਗਤ ਜਿਹਨੂੰ ਜਿਤਾ ਦੇ, ਸੰਗਤ ਤੇ ਨਿਰਭਰ ਹੈ।
ਨੋ ਕਮੈਂਟਸ ਐਨੀ ਅਗੇਂਸਟ ਐਨੀਬੋਡੀ, ਸਿੱਧੀ ਗੱਲ ਐਵੇਂ ਗੱਲ।
ਹਾਂਜੀ, ਕਿਸੇ ਦੇ ਉਲਟ ਨਹੀਂ।